ਹਾਂਜੀ ਪਸ਼ੂ ਪਾਲਕ ਵੀਰੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਵੇਂ ਆ ਤੁਹਾਨੂੰ ਹੁਣ ਮੈਂ ਕੱਟੀ ਦਿਖਾ ਰਿਹਾ। ਇਨ ਕੇਸ ਕੋਈ ਇਦਾਂ ਦਾ ਡੰਗਰ ਹੈ ਜਿਹੜਾ ਤੁਹਾਡਾ ਪਸ਼ੂ ਜ਼ਿਆਦਾ ਲਿੱਸਾ ਹੈਗਾ, ਸਿਆਲਾਂ ਦਾ ਟਾਈਮ ਹੈ, ਹੁਣ ਸਰਦੀਆਂ ਦਾ ਸੀਜ਼ਨ ਚੱਲ ਰਿਹਾ, ਤਾਂ ਉਹ ਪਸ਼ੂ ਨੂੰ ਤੁਸੀਂ ਸਭ ਤੋਂ ਪਹਿਲਾਂ ਤਾਂ ਮਸਟ ਸਭ ਤੋਂ ਪਹਿਲਾਂ ਡੀਵਾਰਮਿੰਗ ਕਰਨੀ ਹੈ। ਉਹਦੀ ਡੀਵਾਰਮਿੰਗ ਬੋਡੀ weight ਦੇ ਹਿਸਾਬ ਨਾਲ ਹੋਣੀ ਹੈ, ਜਿਵੇਂ ਕਿ ਨਿਲਜਨ ਹੋ ਗਈ ਸ਼ੀਸ਼ੀ, ਜਿਹਦੇ ਵਿੱਚ ਆਕਸੀਕਲੋਜਨਾਈਟ ਤੇ ਲਵਾਮੀਸੋਲ, ਉਹਦਾ ਬੋਡੀ weight ਮੁਤਾਬਕ ਤਿੰਨ ਕਿਲੋ ਵਜਨ ਪਿੱਛੇ ਇੱਕ ਐਮ ਐਲ ਦਵਾਈ ਦੇਣੀ ਆ। ਇਹਦੇ ਵਿੱਚ ਤੁਸੀਂ ਡੀਵਾਰਮਿੰਗ ਜੇ ਕਰਨ ਤੋਂ ਪਹਿਲਾਂ ਮਿੱਠਾ ਪਾਉਣ ਦੀ ਕੋਈ ਖਾਸ ਜ਼ਰੂਰਤ ਨਹੀਂ, ਜਾਂ ਤੁਸੀਂ ਅਲਵੈਂਡਾਜ਼ੋਲ ਨਾਲ ਦੇਣੀ ਆ ਤਾਂ ਮਿੱਠਾ ਪਾਓ। ਨਾਲ ਨਾ ਇੱਕ ਤੁਸੀਂ ਦੇਸੀ ਚੀਜ਼ ਦੇਣੀ ਆ, ਹਾਥੀ ਦਾ ਬੂਰ, ਤਕਰੀਬਨ ਇੱਕ ਚਮਚਾ ਡੇਲੀ ਦਾ ਗੁੜ ਚ ਪਾ ਕੇ ਦਿਓ ਪਸ਼ੂ ਨੂੰ। ਫਾਸਫੋਰਸ ਜਿਹੜੀ ਡੈਫੀਸ਼ੀਐਂਸੀ ਹੈ, ਜਿਹਨੂੰ ਆਪਾਂ ਕਹਿੰਦੇ ਸੁੱਕ ਟਾਕੂ ਹੋ ਗਿਆ ਜਾਂ ਫਾਸਫੋਰਸ ਦੀ ਘਾਟ ਕਰਕੇ ਤੁਹਾਡਾ ਪਸ਼ੂ ਲਿੱਸਾ ਹੈਗਾ, ਔਰ ਰਾਜੀ ਹੋਣਾ ਸਟਾਰਟ ਹੋ ਜਾਊਗਾ। ਵੀਡੀਓ ਚੰਗੀ ਲੱਗਦੀ, ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹਦੇ ਵਿੱਚ ਮੇਨ ਤੁਸੀਂ ਖਾਸ ਖਿਆਲ ਇਹ ਰੱਖਣਾ ਵੀ ਜਿਹੜਾ ਆਪਣਾ ਪਸ਼ੂ ਹੈ, ਪਸ਼ੂ ਦੀ ਡੀਵਾਰਮਿੰਗ ਜ਼ਰੂਰ ਕਰਨੀ ਹੈ। ਡੀਵਾਰਮਿੰਗ ਦੇ ਨਾਲ ਨਾਲ ਹਾਥੀ ਬੂਰ ਹੋ ਗਿਆ, ਤੇ ਨਾਲੋਂ ਨਾਲ ਜੇ ਤੁਹਾਨੂੰ ਲੱਗ ਰਿਹਾ ਵੀ ਪਸ਼ੂ ਦਾ ਤੁਹਾਡਾ ਟੈਂਪਰੇਚਰ ਹੈ, ਤਾਂ ਤੁਹਾਡੇ ਜਿਹੜੇ ਡਾਕਟਰ ਸਾਹਿਬਾਨ ਆ, ਟੈਂਪਰੇਚਰ ਜ਼ਰੂਰ ਦਿਖਾਓ ਉਹਨਾਂ ਨੂੰ। ਵੀਡੀਓ ਨਾਲ ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਇਹੋ ਜਿਹੇ ਵੀਡੀਓ ਆਪਾਂ ਅੱਗੇ ਤੋਂ ਹੀ ਪਾਉਂਦੇ ਰਹਾਂਗੇ।